ਹਾਂਜੀ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਹਾਂ ਤੁਸੀਂ ਠੀਕ ਹੋਵੋਗੇ। ਤੁਸੀਂ ਸੁਣਿਆ ਹੋਣਾ ਸ਼ਰਾਬ, ਨਸ਼ਾ, ਇਹ ਤੁਹਾਡੇ ਸਰੀਰ ਦੇ ਲਈ ਕਿੰਨਾ ਖਤਰਨਾਕ ਹੈਗਾ, ਕਿੰਨਾ ਨੁਕਸਾਨ ਪਹੁੰਚਾਉਂਦਾ ਹੈਗਾ, ਇਸ ਵੀਡੀਓ 'ਚ ਅੱਜ ਤੁਹਾਨੂੰ ਮੈਂ ਦੱਸੂਗਾ। ਸ਼ਰਾਬ ਪੀਣ ਦੇ ਪੰਜ ਨੁਕਸਾਨ ਦੱਸੂਗਾ ਤੁਹਾਨੂੰ ਮੈਂ। ਹਾਂਜੀ ਦੋਸਤੋ, ਇਸ ਜਿਹੜਾ ਨਸ਼ਾ ਹੈਗਾ ਇਹ ਆਪਣੇ ਦਿਮਾਗ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰਦਾ ਹੈਗਾ, ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਕਮਜ਼ੋਰ ਕਰਦਾ ਹੈਗਾ, ਜਿਸ ਵਜ੍ਹਾ ਕਰਕੇ ਆਪਣੇ ਸਰੀਰ ਕਮਜ਼ੋਰ ਹੋ ਜਾਂਦਾ, ਆਪਣੇ ਸੋਚਣ ਦੀ ਸ਼ਮਤਾ ਨਹੀਂ ਰਹਿੰਦੀ ਹੈਗੀ। ਪਹਿਲਾ ਕਾਰਨ ਹੈਗਾ ਆਪਣੇ ਸਰੀਰ ਦੀ ਹੱਡੀਆਂ ਨੂੰ ਕਮਜ਼ੋਰ ਕਰਦਾ ਹੈਗਾ। ਹਾਂਜੀ ਦੋਸਤੋ, ਜੇ ਸ਼ਰਾਬ ਹੈਗੀ ਜਿਹੜੀ ਆਪਣੇ ਸਰੀਰ ਦੀ ਹੱਡੀਆਂ ਨੂੰ ਕਮਜ਼ੋਰ ਕਰਦੀ ਹੈ, ਆਪਾਂ ਨੂੰ ਕੰਮ ਕਰਨ ਦੇ ਲਾਇਕ ਨਹੀਂ ਛੱਡਦੀ ਹੈਗੀ। ਦੂਜਾ ਕਾਰਨ ਹੈਗਾ ਆਪਣੇ ਲੀਵਰ ਨੂੰ ਡੈਮੇਜ ਕਰਦਾ ਹੈਗਾ। ਆਪਣੇ ਲੀਵਰ 'ਚ ਜਦੋਂ ਸ਼ਰਾਬ ਜਾਂਦੀ ਹੈਗੀ ਤਾਂ ਆਪਣਾ ਲੀਵਰ ਫੁੱਲ ਜਾਂਦਾ ਹੈਗਾ, ਇਸ ਕਰਕੇ ਆਪਣੇ ਪੇਟ 'ਚ ਵੀ ਸੋਜਨ ਆ ਜਾਂਦੀ, ਜਿਸ ਵਜ੍ਹਾ ਕਰਕੇ ਆਪਣੇ ਪੇਟ 'ਚ ਫਲਾ ਫੁਲਾਵਟ ਆ ਜਾਂਦੀ ਹੈਗੀ ਆ। ਇਹ ਬਹੁਤ ਹੀ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਹੈਗੇ ਆਪਣੇ ਸਰੀਰ ਨੂੰ। ਤੀਸਰਾ ਕਾਰਨ ਹੈਗਾ ਡਾਇਬਟੀਜ਼ ਦੀ ਡਾਇਬਟੀਜ਼ ਦਾ ਖਤਰਾ ਵੱਧਣਾ। ਹਾਂਜੀ ਦੋਸਤੋ, ਜੇ ਅਗਰ ਆਪਾਂ ਸ਼ਰਾਬ ਪੀਵਾਂਗੇ ਤਾਂ ਆਪਣੇ ਸਰੀਰ ਦੇ ਵਿੱਚ ਡਾਇਬਟੀਜ਼ ਦਾ ਖਤਰਾ ਵ- ਵੱਧ ਸਕਦਾ ਹੈਗਾ। ਇਸ ਕਰਕੇ ਆਪਾਂ ਨੂੰ ਹੋਰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਹੋ ਸਕਦੀਆਂ ਹੈਗੀਆਂ। ਚੌਥਾ ਕਾਰਨ ਹੈਗਾ ਜਿਹੜਾ ਉਹ ਹੈਗਾ ਹਾਰਟ ਹਾਰਟ ਅਟੈਕ ਦਾ ਦੌਰਾ। ਹਾਂਜੀ ਦੋਸਤੋ, ਜੇਕਰ ਆਪਾਂ ਸ਼ਰਾਬ ਪੀਵਾਂਗੇ ਤਾਂ ਆਪਾਂ ਨੂੰ ਹਾਰਟ ਅਟੈਕ ਦੀ ਬਹੁਤ ਜ਼ਿਆਦਾ ਆਪਾਂ ਨੂੰ ਸ਼ਿਕਾਇਤ ਆ ਸਕਦੀ ਹੈ, ਜਿਸ ਕਰਕੇ ਆਪਣੀ ਮੌਤ ਵੀ ਹੋ ਸਕਦੀ ਹੈਗੀ ਆ। ਤੇ ਪੰਜਵਾਂ ਕਾਰਨ ਹੈਗਾ ਆਪਣੀ ਕਿਡਨੀ ਫੇਲ ਹੋਣਾ। ਜੇ ਆਪਾਂ ਜ਼ਿਆਦਾ ਸ਼ਰਾਬ ਦਾ ਸੇਵਨ ਕਰਾਂਗੇ ਤਾਂ ਆਪਣੀ ਕਿਡਨੀ ਫੇਲ ਹੋ ਸਕਦੀ ਹੈਗੀ। ਆਪਾਂ ਆਪਣੀ ਕਰੋੜਾਂ ਦੀ ਕਿਡਨੀ ਹੈਗੀ ਜਿਹੜੀ ਆਪਣੀ ਕਿਸੇ ਕੰਮ ਦੀ ਨਹੀਂ ਰਹਿਣੀ ਹੈਗੀ ਆ, ਇਹ ਬਿਲਕੁਲ ਖਤਮ ਹੋ ਜਾਣੀ ਹੈਗੀ ਆ। ਇਸ ਵਜ੍ਹਾ ਕਰਕੇ ਤੁਸੀਂ ਆਪਦੀ ਸਿਹਤ ਦਾ ਧਿਆਨ ਰੱਖੋ, ਕਸਰਤ ਕਰੋ ਹਮੇਸ਼ਾ ਤੇ ਸ਼ਰਾਬ ਨੂੰ ਛੱਡੋ। ਸ਼ਰਾਬ ਆਪਣੇ ਸਰੀਰ ਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੈਗੀ ਆ। ਤੁਸੀਂ ਵੇਖਿਆ ਹੋਣਾ ਤੁਹਾਡੇ ਪਿੰਡ ਦੇ ਵਿੱਚ ਬੰਦੇ ਜਿਹੜੇ ਕਈ ਸ਼ਰਾਬ ਪੀ ਕੇ ਜਿੱਥੇ ਵੀ ਡਿੱਗ ਜਾਂਦੇ ਆ, ਧੁੱਪ ਹੋਵੇ, ਸ਼ਾਮ ਹੋਵੇ, ਮੀਂਹ ਹੋਵੇ, ਕੁਛ ਵੀ ਹੋਵੇ, ਉਹਨਾਂ ਨੂੰ ਕੋਈ ਪਤਾ ਨਹੀਂ ਚੱਲਦਾ ਹੈਗਾ, ਕਿਉਂਕਿ ਉਹਨਾਂ ਦੀ ਸੋਚਣ ਦੀ ਸ਼ਮਤਾ ਨਹੀਂ ਰਹਿੰਦੀ, ਉਹਨਾਂ ਦਾ ਦਿਮਾਗ ਬਿਲਕੁਲ ਖਤਮ ਹੋ ਚੁੱਕਿਆ ਹੁੰਦਾ ਹੈਗਾ ਉਸ ਟਾਈਮ, ਜਿਸ ਟਾਈਮ ਉਹ ਸ਼ਰਾਬ ਦੇ ਨਸ਼ੇ ਵਿੱਚ ਹੁੰਦੇ ਹੈਗੇ ਆ। ਜਦੋਂ ਸ਼ਰਾਬ ਦਾ ਨਸ਼ਾ ਉਤਰ ਜਾਂਦਾ, ਉਦੋਂ ਉਹ ਘਰੇ ਨੂੰ ਚੱਲ ਪੈਂਦੇ ਜਾਂ ਕੋਈ ਸਹੀ ਹੋ ਜਾਂਦੇ ਹੈਗੇ। ਇਸ ਕਰਕੇ ਤੁਸੀਂ ਸ਼ਰਾਬ ਪੀਣੀ ਬਹੁਤ ਜ਼ਿਆਦਾ ਹਾਨੀਕਾਰਕ ਹੈਗੀ। ਤੁਸੀਂ ਸ਼ਰਾਬ ਸ਼ਰਾਬ ਦਾ ਸੇਵਨ ਕਰਨਾ ਬਹੁਤ ਹੀ ਜ਼ਿਆਦਾ ਖਤਰਨਾਕ ਹੈਗਾ। ਇਸ ਕਰਕੇ ਤੁਸੀਂ ਸ਼ਰਾਬ ਤੋਂ ਬਚੋ, ਜਿੰਨਾ ਜ਼ਿਆਦਾ ਨਸ਼ਾ ਤੋਂ ਹੋ ਸਕਦਾ ਤੁਸੀਂ ਬਚੋ, ਕਿਉਂਕਿ ਸ- ਸਰੀਰ ਨੂੰ ਤੁਹਾਡੇ ਨੂੰ ਖਰਾਬ ਕਰਦਾ ਹੈਗਾ ਨਸ਼ਾ, ਤੁਹਾਡੀ ਸੋਚਣ ਦੀ ਸ਼ਮਤਾ ਖਤਮ ਕਰਦਾ ਹੈਗਾ, ਤੁਹਾਡੇ ਸਰੀਰ ਦੀ ਸਰੀਰ 'ਚ ਬਹੁਤ ਜ਼ਿਆਦਾ ਕਮਜ਼ੋਰੀ ਆਉਂਦੀ ਹੈਗੀ ਆ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।